ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਸਿੰਘਪੁਰਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ 'ਚ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ। ਵੀਰ ਕੋਲੇ ਹਰ ਟਾਈਮ ਦੋ ਤਿੰਨ ਵਹਿੜਾਂ ਹੁੰਦੀਆਂ। ਅੱਜ ਤੁਹਾਨੂੰ ਦਿਖਾਵਾਂਗੇ ਬਹੁਤ ਹੀ ਸੋਹਣੀ ਤਾਜੀ ਸੂਈ ਵਹਿੜ ਆ ਜੀ, ਟੌਪ ਦੀ ਕੁਆਲਿਟੀ ਦੀ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਆਪਾਂ ਹਰ ਵਾਰ ਬੇਨਤੀ ਕਰਦੇ ਹਾਂ, ਕਿਸੇ ਭੈਣ ਭਰਾ ਨੇ YouTube ਤੋਂ, ਕਿਸੇ ਵੀ ਚੈਨਲ ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ, ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ। ਆਪਾਂ ਗੱਲਬਾਤ ਕਰਾਉਂਦੇ ਆ ਵੀਰ ਨਾਲ, ਇਹਦੀ ਡਿਟੇਲ ਲੈਂਦੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਜੀ, ਵਧੀਆ, ਕਿਰਪਾ ਤੁਹਾਡੀ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਫਿਰ ਇੱਕ ਹੀ ਆ?
ਅੱਜ ਇੱਕੋ ਹੀ ਆ।
ਇੱਕੋ ਹੀ ਹੈ?
ਇੱਕੋ ਹੀ, ਇੱਕੋ ਹੀ।
ਤੇ ਤਾਜੀ ਸੂਈ?
ਤਾਜੀ ਸੂਈ। ਗਾਵਾਂ ਦੋ ਸੀ ਤੇ ਇੱਕ ਫਿਰ ਵਿਕ ਗਈ, ਮੈਂ ਕਿਹਾ ਚੱਲ ਇੱਕੋ ਦੀ ਕੋਈ ਨਹੀਂ ਪਾ ਦਿੰਦੇ, ਹੁਣ ਆਏ ਜੇ ਤੁਸੀਂ।
ਠੀਕ ਹੈ, ਠੀਕ ਹੈ।
ਹਾਂਜੀ।
ਉਦਾਂ ਮੈਂ ਲੰਘਣਾ ਹੈਗਾ ਅੰਮ੍ਰਿਤਸਰ।
ਹਾਂਜੀ, ਹਾਂਜੀ। ਨਹੀਂ, ਵਧੀਆ ਹੋ ਗਿਆ।
ਮੈਂ ਫੋਨ ਲਾ ਲਾਂ ਵੀਰ ਨੂੰ।
ਸਹੀ ਗੱਲ ਹੈ।
ਕਈ ਵਾਰ ਹੁੰਦਾ ਮਾਲ ਤੇ।
ਹਾਂਜੀ, ਤਦੇ ਮੈਂ ਕਿਹਾ ਚੱਲ ਕੋਈ ਨਹੀਂ, ਫਿਰ ਇੱਕੋ ਹੀ ਆਏ ਤੇ ਹੈਗੇ ਤੇ ਇੱਕੋ ਦੀ ਪਾ ਦਿੰਦੇ ਆ।
ਜੀ, ਜੀ, ਜੀ।
ਹਾਂਜੀ।
ਤੇ ਪਹਿਲਾ ਮਾਲ ਕਿੱਦਾਂ ਵਿਕ ਗਿਆ ਟਾਈਮ ਨਾਲ?
ਹਾਂਜੀ।
ਪਹਿਲਾ ਮਾਲ ਮੈਂ ਟਾਈਮ ਨਾਲ ਵਿਕ ਗਿਆ?
ਵਿਕ ਗਿਆ, ਵਿਕ ਗਿਆ ਵੀਰ, ਉਦਣ ਹੀ।
ਠੀਕ ਆ।
ਹਾਂਜੀ, ਉਹ ਵੀਡੀਓ ਦੇ ਉੱਤੇ ਫੇਰ ਆਪਾਂ ਮਾਲ ਹੋਰ ਲਿਆਂਦਾ ਸੀ, ਉਸੇ ਵੀਡੀਓ ਤੇ ਵਿਕ ਗਿਆ।
ਅੱਛਾ, ਹੋਰ ਲੈ ਗਏ ਭੈਣ ਭਰਾ।
ਹਾਂਜੀ।
ਠੀਕ ਆ, ਐਦਾਂ ਗਾਹਕ ਜੁੜ ਜਾਂਦਾ ਵਾ ਕਿ?
ਹਾਂਜੀ, ਹਾਂਜੀ।
ਫੇਰ ਤਾਂ WhatsApp ਤੇ ਸਟੋਰੀ ਪਾ ਕੇ ਵੇਚ ਦਿੰਦੇ ਤੁਸੀਂ।
ਹਾਂਜੀ, ਹਾਂਜੀ।
ਐਡਰੈਸ ਵੀਰ ਜੀ ਦੱਸ ਦਿਓ ਇੱਕ ਵਾਰ।
ਐਡਰੈਸ ਵੀਰ ਜੀ, ਪਿੰਡ ਸਿੰਘਪੁਰਾ, ਹਾਂਜੀ। ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ।
ਨਾਂ ਵੀਰ ਜੀ ਮੇਰਾ ਨਵ ਜੇ, ਮੋਬਾਈਲ ਨੰਬਰ 73470 5341। ਇਹ ਤੇ WhatsApp ਚੱਲਦਾ।
ਤੇ ਸੂਈ ਕਦੋਂ ਕੁ ਦੀ ਵੀਰ?
ਇਹ ਅੱਜ ਸੂਈ ਮਨੇਰੇ।
ਅੱਛਾ, ਤੇ ਵੱਛੀ ਬੜੀ ਸੋਹਣੀ ਹੈ।
ਨਹੀਂ, ਵੱਛਾ ਜੇ।
ਅੱਛਾ, ਵੱਛਾ ਵਾ?
ਹਾਂਜੀ, ਹਾਂਜੀ।
ਵੇਖਣ ਨੂੰ ਵੱਛੀ ਲੱਗਦੀ ਹੈ।
ਸਹੀ ਗੱਲ।
ਹੈਂ?
ਕੁਆਲਿਟੀ ਬੜੀ ਆ, ਹੈਗਾ।
ਕੁਆਲਿਟੀ ਵੇਖ ਲਓ ਵੀ ਨਾੜੂ ਨਾਲ ਹੀ ਜੇ ਅਜੇ।
ਹਾਂਜੀ।
ਆਹ ਵੇਖੋ ਵੀਰ ਨੇ ਅਜੇ ਗਲ 'ਚ ਰੱਸਾ ਨਹੀਂ ਹਾਂਜੀ, ਹਾਂਜੀ, ਹਾਂਜੀ।
ਗਿੱਲਾ ਨਾੜੂ ਨਾਲ ਲੱਗ ਵਿਖਾ ਲਓ।
ਠੀਕ ਆ। ਤੇ ਇਹਦਾ ਸੂਆ ਕਿੰਨਵਾਂ ਹੋਊਗਾ?
ਇਹਦਾ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਠੀਕ ਆ, ਥਣ ਸੋਹਣੇ ਲੱਗੇ ਇਹਨੂੰ।
ਥਣ ਸੋਹਣੇ ਲੱਗੇ।
ਤੇ ਕਿੰਨਾ ਕੁ ਵਾ ਬੋਲਾ ਵੀਰ ਜੀ?
ਬੌਲਾ ਇਹਦੇ ਕੋਲ ਵੀਰ ਜੀ, ਐਵੇਂ ਝੂਠ ਮਾਰਨ ਨੂੰ 14-15 ਕਿਲੋ ਦੱਸੀ ਜਾਈਏ।
ਹਾਂ।
ਇੱਕੋ ਚਵਾਈ ਹੋਈ ਇਹਦੀ, ਸਵੇਰੇ ਸੂਈ ਆ।
ਅੱਛਾ।
ਹਾਂਜੀ, 3 ਕੁ ਕਿਲੋ ਕੱਢਿਆ ਆਪਾਂ।
3 ਕਿਲੋ।
ਆਈਡੀਆ ਵਾ ਵੀ 10-11 ਕਿਲੋ ਹੋਊਗਾ।
ਬੋਲਾ।
ਹਾਂਜੀ।
ਆਹ ਤਾਜ਼ਾ ਸੂਆ, ਪਹਿਲਾਂ ਖਾਲੀ ਵੀ ਨਹੀਂ ਕਰੀਦਾ।
ਬਾਕੀ 16-17 ਦੀ ਮਤਲਬ ਘਰ ਵਾਲਿਆਂ ਗਰੰਟੀ ਦਿੱਤੀ ਹੈ।
ਠੀਕ, ਠੀਕ।
ਲਿਆਂਦੀ ਨਾ।
ਤੇ ਬਾਕੀ ਸਿੰਗ ਵੀ ਲੱਗਾ ਹਨਾ?
ਸਿੰਗ, ਝੁੰਗਾ ਸਿੰਗ।
ਝੁੰਗਾ ਸਿੰਗ।
ਹਾਂਜੀ।
ਇੱਕ ਥੋੜਾ ਗਾਂਹ ਨੂੰ ਆ ਥੋੜਾ, ਇੱਕ ਛੋਟਾ ਵਾ, ਇੱਕ ਵੱਡਾ ਵਾ, ਹਨਾ?
ਹਾਂਜੀ, ਹਾਂਜੀ। ਓਦਾਂ ਠੰਡੀ ਸੀਲ, ਮਾਰਦੀ ਮੂਰਦੀ ਨਹੀਂ।
ਠੰਡੀ ਸੀਲ ਹੈ।
ਹਾਂਜੀ।
ਤੋਰੀਏ ਵੀਰ ਜੀ ਇਹਨੂੰ। ਆ ਵੇਖੋ ਜੀ, ਕੱਦ ਕਾਠ ਚੈੱਕ ਕਰ ਲਓ ਵੈੜ ਦਾ। ਸੋਹਣੀ ਸੁਨੱਖੀ ਪੂਰੀ ਆ, ਕੁਆਲਿਟੀ ਚੰਗੀ ਆ ਜੀ, ਸਿੰਗ ਲੱਗੇ ਆ। ਬਾਕੀ ਐ ਕੈਮ ਆ, ਲਿੱਸੀ ਨਹੀਂ ਕਿਸੇ ਬੰਨੇ ਵੀ ਸੂ ਕੇ ਕਈ ਵਾਰ ਪਸ਼ੂ ਲਿੱਸਾ ਹੋ ਜਾਂਦਾ, ਇਹ ਲਿੱਸੀ ਨਹੀਂ ਗੀ।
ਕਰੋ ਚੈੱਕ, ਤੋਰਾ ਚੈੱਕ ਕਰੋ ਜੀ ਇਹਦਾ। ਆ ਲਾਹ ਦੇ ਵੀਰ ਇੱਕ ਨਾ ਮਾੜਾ ਜਿਹਾ ਕੰਬਲ।
ਅੰਦਰ ਜਾ ਕੇ ਨਾ ਲਾਹ ਦਈਏ?
ਕੋਈ ਨਹੀਂ, ਅੰਦਰ ਜਾ ਕੇ ਲਾਹ ਦੇ, ਭਾਵੇਂ ਇੱਥੇ ਲਾਹ ਦੇ। ਤੋਰਾ ਤਾਰਾ ਤੁਰਦਿਆਂ ਪਤਾ ਲੱਗ ਜਾਂਦਾ ਜਾਨਵਰ ਕਿੱਡਾ ਕੁ ਵਾ। ਜਾਣ ਦੇ। ਆ ਵੇਖੋ, ਲਿੱਸੀ ਨਹੀਂ ਗੀ ਕਿਸੇ ਬੰਨੇ ਵੀ। ਸੂਈ ਬਿਲਕੁਲ ਤਾਜੀ ਆ।
ਤਾਜੀ ਸੂਈ।
ਥਣ ਥੁਣ ਸੋਹਣੇ ਲੱਗੇ ਆ।
ਠੰਡੀ ਧੀਰੀ ਬੜੀ ਆ।
ਠੀਕ ਆ।
ਹਾਂਜੀ।
ਆ ਵੇਖ, ਮੋੜ ਲਾ ਵੀਰ, ਆ ਜਾ। ਜਾਣ ਦੇ। ਤੇ ਮੁੱਲ ਵੀਰ ਦੇ ਨਿੱਕੇ ਨਿੱਕੇ ਹੀ ਹੁੰਦੇ ਆ, ਅੱਜ ਫੇਰ ਨਿੱਕਾ ਜਿਹਾ ਮੁੱਲ ਕਰਨਾ ਵੀਰ ਦੱਸਦਾ। ਬਾਕੀ ਥਣ ਜਿਹੜੇ ਲੱਗੇ ਵੇਖੋ, ਥਣ ਬੜੇ ਸੋਹਣੇ ਲੱਗੇ ਆ ਜੀ। ਕਰੋ ਚੈੱਕ।
ਠੰਡੀ ਸੀਲ, ਇਦਾਂ ਹੀ ਭਾਵੇਂ ਥੱਲੇ।
ਅੱਛਾ, ਇਦਾਂ ਹੀ।
ਹਾਂਜੀ।
ਰੱਸੀ ਪਾਉਣੇ ਕਿ ਨਹੀਂ ਵੀਰ ਜੀ?
ਨਾ, ਰੱਸੀ ਪਾਉਣ ਦੀ ਲੋੜ।
ਰੱਸੀ ਪਾਉਣ
ਲਾਗੇ ਆਣ ਕੇ ਚਵਾ ਵਿਖਾ ਦਿਓ ਇਹਦਾ।
ਆਹ ਵੇਖੋ, ਚਵਾ ਚੈੱਕ ਕਰੋ ਜੀ।
ਆਹ ਅਗਲੇ ਥਣਾਂ ਦਾ ਜੀ। ਕੋਈ ਭੂਰ ਛੱਟਾ ਨਹੀਂ।
ਕਰੋ ਚੈੱਕ।
ਇਦਾਂ ਹੀ।
ਬਾਕੀ ਦੁੱਧ ਜਾਂ ਅਜੇ ਬੋਲੇ
ਅਜੇ ਵਾਲਾ ਵੇਖੋ, ਖੱਟਾ ਬੋਲਾ। ਵੇਖੋ ਚਵਾਈ।
ਚਵਾ ਸੋਹਣਾ।
ਚਵਾਈ ਬਹੁਤ ਟੌਪ ਦੀ।
ਠੀਕ, ਬਾਕੀ ਥਣ ਹੈ ਵੀ ਸੋਹਣੇ ਆ।
ਹਾਂਜੀ।
ਕੁਆਲਿਟੀ ਚੰਗੀ ਆ। ਤੇ ਮੁੱਲ ਵੀਰ ਜੀ ਕਿੰਨਾ ਕਰਨਾ ਇਹਦਾ?
ਮੁੱਲ ਕਰ ਦਈਏ 45,000।
ਨਹੀਂ, ਜਾਇਜ਼ ਜਿਹਾ ਕਰ, ਵੇਚਣ ਵਾਲਾ ਮੁੱਲ ਕਰ।
40,000 ਦੀ ਦੇ ਦਾਂਗੇ।
ਛੋੜ ਕਿੰਨੀ ਕਰਨੀ?
ਜਿੰਨੀ ਆਖੋ।
2000 ਦੀ।
3000 ਦੀ ਕਰ ਦਿੰਦੇ ਆ, 37,000 ਦੀ।
37,000 ਦੀ।
ਦੇ ਦਾਂਗੇ।
36 ਦੀ ਜਾਣ ਦੇ ਫੇਰ।
ਦੇ ਦਾਂਗੇ, 36 ਦੀ ਦੇ ਦਾਂਗੇ।
ਫੋਨ ਲਾਵੇ ਕੋਈ, ਮੋੜਨਾ ਕਿਸੇ ਨੂੰ ਨਹੀਂ ਜੇ।
ਕਿਸੇ ਨੂੰ ਕਰਨੀ, ਮੋੜਨਾ ਨਹੀਂ ਆਪਾਂ।
ਹਨਾ? ਬਾਕੀ ਥਣਾਂ ਦੀ ਕੋਈ ਵਾਧ ਘਾਟ ਤਾਂ ਨਾ ਹੋਊਗੀ?
ਥਣਾਂ ਦੀ ਵੀਰ ਜੀ ਚਵਾ ਪਸਮਾਂ ਦੀ ਆਪਣੀ ਗਾਰੰਟੀ, ਕੋਈ ਭੂਰ ਛੱਟਾ ਹੋਵੇ।
ਠੀਕ ਆ।
ਨਾੜ ਗਿਲਟੀ ਆਪਣੀ ਗਾਰੰਟੀ ਹੈ।
ਸਹੀ ਆ।
ਹਾਂਜੀ, ਬਾਕੀ ਇੱਥੇ ਕੋਈ ਤਸੱਲੀ ਕਰਕੇ ਖੜੇ ਆਪਣੀ।
ਤਾਜੀ ਸੂਈ ਆ, ਵੀਰ ਨੇ ਤੁਹਾਡੇ ਕੋਲ ਪਾਟਾ ਨੋਟ ਨਹੀਂ ਜੇ ਲੈਣਾ ਤੇ ਤੁਸੀਂ ਆਪਣਾ ਚੈੱਕ ਪਾਸ ਕਰਕੇ ਖੜਿਓ।
ਬਿਲਕੁਲ ਸਹੀ ਗੱਲ ਆ। ਠੰਡੀ ਸੀਲ ਦੀ ਫੁੱਲ ਗਾਰੰਟੀ।
ਜੇ ਪੁੱਗਦੀ ਹੋਊ ਤੇ ਲੈ ਜੇ ਅਗਲਾ, ਹਨਾ?
ਬਸ।
ਜੇ ਅਗਲੇ ਨੂੰ ਪੁੱਗੂਗੀ ਫੇਰ ਲੈ ਜੇ। ਤੂੰ ਕਿਹੜਾ ਪਾਟੇ ਨੋਟ ਲੈਣੇ ਆ, ਜੇ ਇੱਕ ਦੋ ਪਾਟੇ ਹੋਏ ਤੇ ਮੋੜ ਹੀ ਦੇਣੇ ਵੀ ਭਈ ਆਹ ਨਹੀਂ ਚੱਲਣਾ।
ਠੰਡੀ ਸੀਲ ਪੂਰੀ, ਰਾਜੀ ਪੂਰੀ ਜੇ। ਠੀਕ। ਦੂਜਾ ਸੂਆ ਜੇ।
ਠੀਕ ਆ।
ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ।
ਠੀਕ ਆ, ਮਗਰ ਵੱਛਾ ਜੇ, ਆਹ ਵੇਖੋ।
ਅੱਜ ਮਨੇਰੇ
ਤੇ ਵੇਖਣ ਨੂੰ ਵੱਛੀ ਲੱਗਦੀ ਆ, ਉਦਾਂ ਹੈ ਵੱਛਾ ਜੇ। ਤੇ ਵੈੜ ਚੰਗੀ ਸੋਹਣੀ ਆ। ਚਵਾਈ ਤੁਸੀਂ ਆਪ ਕਰਨੀ ਆ ਕੇ, ਦੋ ਟਾਈਮ ਦੀ ਚਵਾਈ ਕਰ ਲਿਓ। ਸੋਹਣਾ ਥਣ ਲੱਗਾ ਜੀ, ਤੇ ਤਸੱਲੀ ਕਰਕੇ ਲੈ ਕੇ ਜਾ। ਵੀਡੀਓ ਕਰ ਦਿਓ ਸ਼ੇਅਰ ਜੀ, ਧੰਨਵਾਦ।